Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਲੁਧਿਆਣਾ ਦੇ ਪੀਏਯੂ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਇੱਕ ਜੂਨ ਨੂੰ ਲੋਕਾਂ ਨੇ ਆਪਣਾ ਮਤਦਾਨ ਦਿੱਤਾ ਸੀਗਾ ਤੇ ਮਤਦਾਨ ਤੋਂ ਬਾਅਦ ਜਿਹੜਾ ਕੀ ਹੈ ਈਵੀਐਮ ਈਵੀਐਮ ਮਸ਼ੀਨਾਂ ਪ੍ਰਸ਼ਾਸਨ ਵੱਲੋਂ ਜਿਹੜੀ ਕੀ ਹੈ VOTING ਖਤਮ ਹੋਈ ਸੀਗੀ। VOTING ਖਤਮ ਕਰਨ ਤੋਂ ਬਾਅਦ ਈਵੀਐਮ ਮਸ਼ੀਨਾਂ ਜਿਹੜੀਆਂ ਸੁਰੱਖਿਅਤ ਥਾਂ ਤੇ ਦਿੱਤੀਆਂ ਗਈਆਂ। ਅ, ਤਰਤਾਲੀ ਉਮੀਦਵਾਰ ਜਿਹੜੇ ਨੇ ਲੋਕ ਸਭਾ ਚੋਣ ਦੇ ਵਿੱਚੋਂ ਉਮੀਦਵਾਰ ਖੜੇ ਸੀਗੇ ਤੇ ਹੁਣ ਕੱਲ ਦੇਖਣਾ ਇਹ ਹੋਏਗਾ ਕਿ ਅ, ਕਿਹੜੇ ਉਮੀਦਵਾਰ ਦੀ ਜਿਹੜੀ ਕੀ ਹੈ ਕਿਸਮਤ ਖੁੱਲਦੀ ਹੈ। ਤੇ ਲਗਾਤਾਰ ਅ, ਤਿਆਰੀਆਂ ਇੱਥੇ ਚੱਲ ਰਹੀਆਂ ਨੇ, ਜਿਹੜੇ ਕਿ ਈਵੀਐਮ ਮਸ਼ੀਨਾਂ ਜਿਹੜੀਆਂ ਨੇ ਤਿੰਨ ਲੇਅਰ ਤਿੰਨ ਲੇਅਰ ਸਿਕਿਉਰਿਟੀ ਦੇ ਵਿੱਚ ਸੁਰੱਖਿਅਤ ਨੇ ਤੇ ਹਾਈ ਟੈਕ ਕੈਮਰੇ ਜਿਹੜੇ ਨੇ ਅੰਦਰ ਲਗਾਏ ਗਏ ਨੇ। ਪ੍ਰਸ਼ਾਸਨ ਵੱਲੋਂ ਅ, ਪੂਰੀ ਸੇਫਟੀ ਦੇ ਨਾਲ ਨਿਗਰਾਨੀ ਰੱਖੀ ਜਾ ਰਹੀ ਹੈ ਈਵੀਐਮ ਮਸ਼ੀਨਾਂ ਤੇ, ਤਾਂ ਕਿ ਕੋਈ ਵੀ ਛੇੜਖਾਨੀ ਵਗੈਰਾ ਕੁਛ ਨਾ ਹੋ ਸਕੇ। ਤੇ ਤਸਵੀਰਾਂ ਅ, ਪ੍ਰਸ਼ਾ ਦਿਖਾ ਰਹੇ ਹਾਂ ਲਗਾਤਾਰ ਪੀਏਯੂ ਤੋਂ, ਜਿੱਥੇ ਕਿ ਅ, ਮਸ਼ੀਨਾਂ ਜਿਹੜੀਆਂ ਨੇ ਰੱਖੀਆਂ ਹੋਈਆਂ ਨੇ। ਕਾਊਂਟਿੰਗ ਕਾਊਂਟਿੰਗ ਜਿਹੜੀ ਆ ਕੱਲ ਹੋਣੀ ਹੈ। ਸਵੇਰੇ ਸੱਤ ਵਜੇ ਤੋਂ ਸੱਤ ਵਜੇ ਕਾਊਂਟਿੰਗ ਸ਼ੁਰੂ ਹੋਏਗੀ ਤੇ ਗਿਆ ਅ, ਤੇ ਬਾਰਾਂ ਵਜੇ ਕਾਊਂਟਿੰਗ ਜਿਹੜੀ ਹੈ ਖਤਮ ਹੋਏਗੀ ਤੇ ਹੁਣ ਉਸ ਤੋਂ ਬਾਅਦ ਪਤਾ ਲੱਗਿਆ ਕਿ ਕਿਹੜਾ ਉਮੀਦਵਾਰ ਜਿਹੜਾ ਕੀ ਹੈ ਇਸ ਲੁਧਿਆਣਾ ਸੀਟ ਤੋਂ ਜਿੱਤਦਾ ਵਾ। ਤੇ ਜੇਕਰ ਗੱਲ ਕੀਤੀ ਜਾਵੇ ਤੇ ਕਰਮਚਾਰੀਆਂ ਦੀ ਇੱਥੇ ਅ, ਪੁਲਿਸ ਪ੍ਰਸ਼ਾਸਨ ਦੀ ਤੈਨਾਤ ਸਿਕਿਉਰਿਟੀ ਦੀ, ਤੇ ਕੁੱਲ ਮਿਲਾ ਕੇ ਗਿਆਰਾਂ ਸੌ ਅ, ਪੁਲਿਸ ਪ੍ਰਸ਼ਾਸਨ ਇੱਥੇ ਤੈਨਾਤ ਰਹੇਗਾ ਸਿਕਿਉਰਿਟੀ ਦੇ ਲਈ। ਮੀਡੀਆ ਦੇ ਲਈ ਵੀ ਅ, ਵੱਖਰਾ ਅ, ਵੱਖਰਾ ਅ, ਸੈਂਟਰ ਬਣਾਇਆ ਜਾਏਗਾ। ਕਾਊਂਟਿੰਗ ਲਈ ਐਲਈਡੀਆਂ ਲਗਾਈ ਗਈਆਂ ਨੇ ਮੀਡੀਆ ਦੇ ਲਈ, ਤਾਂ ਕਿ ਉਹਨਾਂ ਨੂੰ ਵੀ ਕੋਈ ਦਿੱਕਤ ਪਰੇਸ਼ਾਨੀ ਦੀ ਅ, ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਮੀਡੀਆ ਨੂੰ ਜਿਹੜਾ ਕਿ ਅੰਦਰ ਅਲਾਉਡ ਨਹੀਂ ਕੀਤਾ ਜਾਏਗਾ, ਕਿਉਂਕਿ ਕਾਊਂਟਿੰਗ ਜਿਹੜੀ ਹੈ ਸ਼ੁਰੂ ਹੋਏਗੀ ਤੇ ਉਸ ਤੋਂ ਬਾਅਦ ਨੌ ਸੌ ਅ, ਅ, ਜਿਹੜੇ ਕਾਊਂਟਿੰਗ ਵਾਲੇ ਨੇ ਉਹ ਕਾਊਂਟ ਕਰਨਗੇ। ਤੇ ਅ, ਹੁਣ ਦੇਖਣਾ ਇਹ ਹੋਏਗਾ ਕਿ ਕੱਲ ਜਿਹੜੇ ਨਤੀਜੇ ਨੇ, ਕੱਲ ਨਤੀਜਾ ਆਏਗਾ ਤੇ ਲੁਧਿਆਣਾ ਤੋਂ ਕੌਣ ਜਿੱਤੇਗਾ।